ਬਾਪੂ ਦੀ ਗੱਲ ਸੁਣ ਕੇ ਤੁਰਨਾ ਕੰਮ ਸੂਰਮੇ ਦਾ, ਫਿਕਰ ਰਹੇ ਨਾ ਫਾਕਾ ਵਈ ਨਾ ਕੰਮ ਚੂਰਨੇ ਦਾ। ਸਾਰਾ ਹੀ ਜੱਗ ਲੱਗਦਾ, ਸਾਰਾ ਹੀ ਜੱਗ ਲੱਗਦਾ ਫੁੱਲਾਂ ਭਰੀ ਕਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਪੱਕੀ ਹੋਵੇ ਦੁਨੀਆ ਪਿੱਛੇ ਫਿਰਦੀ ਆ, ਭਰੀ ਸਭਾ ਵਿੱਚ ਬਾਜ਼ੀ ਭਾਵੇਂ ਲਾ ਲੋ ਸਿਰ ਦੀ ਆ। ਬਾਪੂ ਨਾਲ ਪੱਕੀ ਹੋਵੇ ਦੁਨੀਆ ਪਿੱਛੇ ਫਿਰਦੀ ਆ, ਭਰੀ ਸਭਾ ਵਿੱਚ ਬਾਜ਼ੀ ਭਾਵੇਂ ਲਾ ਲੋ ਸਿਰ ਦੀ ਆ। ਖੁਸ਼ੀ ਨਿਮਾਣਾ ਜਿੱਤ ਗਿਆ, ਓ ਖੁਸ਼ੀ ਨਿਮਾਣਾ ਜਿੱਤ ਗਿਆ, ਹੁਣ ਤੁਹਾਡੀ ਵਾਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ।
ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਲੋਕ ਗਾਇਕ ਪਰਮਜੀਤ ਸਿੰਘ ਢਿੱਲੋਂ ਪਿੰਡ ਘੁੰਗਰਾਣਾ ਦੇ ਪਿੰਡ ਪਹੁੰਚੇ ਹਾਂ, ਜਿਨ੍ਹਾਂ ਬਾਰੇ ਅਸੀਂ ਵਿਸਤਾਰ ਸਹਿਤ ਦੱਸਾਂਗੇ। ਉਹਨਾਂ ਦੇ ਵਿਸ਼ੇਸ਼ ਤੌਰ ਤੇ ਫਾਰਮ ਤੇ ਪਹੁੰਚੇ ਹਾਂ। ਉਹਨਾਂ ਦੀ ਗਾਇਕੀ ਦੇ ਸਫ਼ਰ ਸੰਬੰਧੀ ਉਹਨਾਂ ਦੇ ਚਾਨਣਾ ਪਾਵਾਂਗੇ। ਜਨਮ ਕਦੋਂ ਤੇ ਕਿੱਥੇ ਹੋਇਆ?
ਮੇਰਾ ਜਨਮ ਆਪਣੇ ਪਿੰਡ ਘੁੰਗਰਾਣਾ ਵਿਖੇ ਹੋਇਆ ਜੀ, 15/9/1957 ਨੂੰ। ਮੇਰੇ ਪਿਤਾ ਜੀ ਦਾ ਨਾਂ ਸੀ ਸਰਦਾਰ ਗੁਰਦੇਵ ਸਿੰਘ ਤੇ ਮਾਤਾ ਜੀ ਦਾ ਨਾਂ ਸੀ ਦਲੀਪ ਕੌਰ ਜੀ।
ਤੁਸੀਂ ਮੁੱਢਲੀ ਵਿੱਦਿਆ ਕਿੱਥੋਂ ਤੇ ਕਦੋਂ ਪ੍ਰਾਪਤ ਕੀਤੀ?
ਮੈਂ ਆਪਣੇ ਪਿੰਡ ਦੇ ਸਕੂਲ, ਗੌਰਮੈਂਟ ਸਕੂਲ 'ਚੋਂ ਹੀ ਵਿੱਦਿਆ ਪ੍ਰਾਪਤ ਕੀਤੀ ਹੈ ਜੀ। ਫਸਟ ਤੋਂ ਲੈ ਕੇ 10ਵੀਂ ਤੱਕ ਉੱਥੇ ਹੀ ਪੜ੍ਹਿਆ।
ਤੁਸੀਂ ਕੋਈ ਸਰਵਿਸ ਵੀ ਕੀਤੀ?
ਹਾਂਜੀ, ਹਾਂਜੀ, ਬਿਲਕੁਲ। ਮੈਂ ਆਪਣਾ ਡਿਪਲੋਮਾ ਕੀਤਾ ਜੀ ਸਿਵਲ ਇੰਜੀਨੀਅਰਿੰਗ ਦਾ, ਤੇ ਉਸ ਤੋਂ ਬਾਅਦ ਮੈਂ ਸਰਵਿਸ ਕੀਤੀ ਹੈ ਜੀ Town and Country Planning Department 'ਚ। ਸਭ ਤੋਂ ਸ਼ੁਰੂ 'ਚ ਮੇਰੀ ਪੋਸਟਿੰਗ ਤੇ ਮੈਂ ਜੋ ਅਪੁਆਇੰਟ ਹੋਇਆ ਸੀ ਐਜ਼ ਪਲੈਨਿੰਗ ਡਰਾਫਟਸਮੈਨ, ਲੁਧਿਆਣਾ ਵਿਖੇ ਸਭ ਤੋਂ ਪਹਿਲਾਂ ਮੇਰੀ ਪੋਸਟਿੰਗ ਹੋਈ ਸੀ।
ਗਾਇਕੀ ਦੇ ਸਫ਼ਰ ਵੱਲ ਕਿਵੇਂ ਤੇ ਕਿਵੇਂ ਆਏ ਤੁਸੀਂ, ਇਸ ਬਾਰੇ ਵੀ ਤੁਸੀਂ ਸਾਨੂੰ ਚਾਨਣਾ ਪਾਓ।
ਮੈਂ ਬਚਪਨ ਤੋਂ ਹੀ ਜੀ ਸੰਗੀਤ ਨੂੰ ਬਹੁਤ ਪਿਆਰ ਕਰਦਾ ਸੀ ਤੇ ਆਪਣੇ ਸ਼ੁਰੂ ਸ਼ੁਰੂ 'ਚ ਮੈਂ ਗੁਰਦੁਆਰਾ ਸਾਹਿਬ ਪਾਠ ਵੀ ਕਰਦਾ ਸੀ ਤੇ ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਸਿੰਗਿੰਗ ਫੀਲਡ ਵਿੱਚ ਵੀ ਮੇਰਾ ਮਨ ਕਰਿਆ ਵੀ ਮੈਨੂੰ ਜਾਣਾ ਚਾਹੀਦਾ, ਜਦੋਂ ਮੈਂ ਪਾਠ ਕਰਦਾ ਸੀ ਗੁਰੂ ਘਰ, ਤਾਂ ਬਹੁਤ ਪਿੰਡ ਵੱਲੋਂ, ਪਿੰਡ ਦੀ ਸੰਗਤ ਵੱਲੋਂ ਪਸੰਦ ਕੀਤਾ ਜਾਂਦਾ ਸੀ। ਜਪਜੀ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਸੁਖਮਨੀ ਸਾਹਿਬ, ਕਿਉਂਕਿ ਮੈਂ ਸਿੱਖਿਆ ਸੀ। ਉੱਥੇ ਸਾਡੇ ਪਿੰਡ ਸਾਧੂ ਮਹਾਤਮਾ ਹੁੰਦੇ ਸੀ ਸਾਡੇ ਸਰਦਾਰ ਭਾਗ ਸਿੰਘ ਜੀ, ਬਾਬਾ ਜੀ, ਉਹਨਾਂ ਕੋਲੋਂ ਮੈਂ ਗੁਰਬਾਣੀ ਦੀ ਵੀ ਵਿੱਦਿਆ ਲਈ ਹੈ ਪਿੰਡ ਘੁੰਗਰਾਣਾ ਤੋਂ ਹੀ, ਗੁਰਦੁਆਰਾ ਸਾਹਿਬ।
ਗਾਇਕੀ ਦੇ ਖੇਤਰ ਵਿੱਚ ਤੁਹਾਨੂੰ ਲਿਆਉਣ ਵਾਲੇ ਕਿਹੜੇ ਇਨਸਾਨ ਸਨ?
ਸਭ ਤੋਂ ਪਹਿਲਾਂ ਜੀ ਮੈਂ ਸੰਗੀਤ ਵਿੱਦਿਆ ਜਿਹੜੀ ਲਈ ਹੈ ਨਾ ਜੀ, ਉਹ ਲੁਧਿਆਣਾ ਹੈ Khalsa College for Women, Ghumar Mandi, Professor Ranjit Singh Rana ਸਾਹਿਬ ਹੁੰਦੇ ਸੀ, ਉਹਨਾਂ ਕੋਲੋਂ ਮੈਂ ਸ਼ੁਰੂਆਤ ਕੀਤਾ ਸੀ ਸਰਗਮ ਦੀ ਵਿੱਦਿਆ। ਫਿਰ ਉਸ ਤੋਂ ਬਾਅਦ ਰਾਗਾਂ ਦੀ ਵਿੱਦਿਆ, ਉਹ ਸਾਰੀ ਉਹਨਾਂ ਨੇ ਮੈਨੂੰ ਸਿਖਾਈ ਸੀ ਸ਼ੁਰੂ 'ਚ। ਅਤੇ ਉਸ ਤੋਂ ਬਾਅਦ ਫਿਰ ਮੈਂ ਲੁਧਿਆਣੇ ਮੇਰੀ ਪੋਸਟਿੰਗ ਸੀ, ਇਸ ਕਰਕੇ ਮੈਂ ਜਸਵੰਤ ਭੰਵਰਾ ਜੀ ਦੀ ਵੀ ਸੰਗਤ ਕੀਤੀ ਹੈਗੀ, ਜਿਹੜੇ ਤੁਸੀਂ ਸਾਰੇ ਜਾਣਦੇ ਹੋ, ਜਿੰਨੇ ਵੀ ਕਲਾਕਾਰ ਪੰਜਾਬੀ ਹੋਏ ਜਸਵੰਤ ਭੰਵਰਾ ਜੀ ਕੋਲੋਂ ਸਿੱਖੇ ਨੇ ਉਹ। ਮੈਂ ਵੀ ਉਹਨਾਂ ਕੋਲੋਂ ਵਿੱਦਿਆ ਲਈ ਆ।
ਸਭ ਤੋਂ ਪਹਿਲਾਂ ਤੁਹਾਡਾ ਕਿਹੜਾ ਗੀਤ ਕਦੋਂ ਤੇ ਕਿੱਥੇ ਕਿਹੜੀ ਕੰਪਨੀ ਨੇ ਰਿਕਾਰਡ ਕੀਤਾ?
ਹਾਂਜੀ, ਸਭ ਤੋਂ ਪਹਿਲਾਂ ਜੀ ਮੇਰਾ ਗੀਤ ਆਇਆ ਸੀਗਾ ਮੁੰਡਿਆਂ ਦੇ ਕਾਲਜ ਕੋਲ ਠੇਕਾ ਨਹੀਂ ਚਾਹੀਦਾ, ਕੁੜੀਆਂ ਦੇ ਕਾਲਜ ਕੋਲ ਥਾਣਾ ਨਹੀਂ ਚਾਹੀਦਾ। ਇਹ ਦਲਜੀਤ ਧੁਰਕੋਟੀ ਦਾ ਲਿਖਿਆ ਗੀਤ ਹੈ ਅਤੇ ਇਹਨੂੰ ਮਿਊਜ਼ਿਕ ਦਿੱਤਾ ਸੀ, ਸੰਗੀਤ ਬੰਦ ਕੀਤਾ ਸੀਗਾ ਚਰਨਜੀਤ ਅਹੂਜਾ ਸਾਹਿਬ ਨੇ, ਜਿਨ੍ਹਾਂ ਦੇ ਨਾਂ ਤੋਂ ਸਾਰੀ ਦੁਨੀਆ ਹੀ ਵਾਕਫ ਹੈ। ਪੰਜਾਬੀ ਕਲਚਰ 'ਚ ਜਿੰਨੇ ਵੀ ਲੋਕ ਨੇ ਉਹ ਚਰਨਜੀਤ ਅਹੂਜਾ ਦੀ ਸੰਗੀਤ ਤੋਂ ਵਾਕਫ ਹਨ ਜੀ।
ਕੀ ਤੁਸੀਂ ਇਸ ਗਾਣੇ ਦਾ ਪਹਿਲਾ ਅੰਤਰਾ ਸੁਣਾਓਗੇ?
ਜੀ ਬਿਲਕੁਲ, ਬਿਲਕੁਲ ਜੀ। ਹੋ ਗੁੱਸੇ ਖੋਰ ਬੰਦੇ ਕੋਲੇ ਅਸਲਾ ਨਹੀਂ ਚਾਹੀਦਾ, ਲੱਸੀ ਤੇ ਲੜਾਈ ਨੂੰ ਵਧਾਉਣਾ ਨਹੀਂ ਚਾਹੀਦਾ, ਮੁੰਡਿਆਂ ਦੇ ਕਾਲਜ ਕੋਲੇ ਠੇਕਾ ਨਹੀਂ ਚਾਹੀਦਾ, ਕੁੜੀਆਂ ਦੇ ਕਾਲਜ ਕੋਲੇ ਥਾਣਾ ਨਹੀਂ ਚਾਹੀਦਾ, ਕੁੜੀਆਂ ਦੇ ਕਾਲਜ ਕੋਲੇ।
ਇਸ ਤੋਂ ਇਲਾਵਾ ਤੁਸੀਂ ਕੋਈ ਧਾਰਮਿਕ ਗੀਤ ਵੀ ਰਿਕਾਰਡ ਕਰਵਾਇਆ?
ਹਾਂਜੀ।
ਉਸ ਦੇ ਵੀ ਸਾਨੂੰ ਬੋਲ ਦਰਸ਼ਕ ਸੰਗਤ ਦੇ ਸਾਹਮਣੇ।
ਬਿਲਕੁਲ, ਹਾਂਜੀ, ਬਿਲਕੁਲ ਕਰਵਾਇਆ ਜੀ। ਮੈਂ ਮੋਹਾਲੀ ਦੀ ਕੰਪਨੀ A3 devotional ਦੇ ਵਿੱਚ ਗਾਇਆ ਸੀ ਗੁਰੂ ਨਾਨਕ ਸਾਹਿਬ ਦਾ ਗੀਤ। ਆ ਕੇ ਦੁਖੀਆਂ ਦੇ ਦਰਦ ਵੰਡਾ ਜਾ ਨਾਨਕਾ, ਇੱਕ ਵਾਰੀ ਫੇਰ ਦੁਨੀਆ ਤੇ ਆ ਜਾ ਨਾਨਕਾ, ਇੱਕ ਵਾਰੀ ਫੇਰ ਦੁਨੀਆ ਤੇ ਆ ਜਾ ਨਾਨਕਾ।
ਕਿਹਾ, ਜੋ ਗੁਰਬਾਣੀ ਬਾਰੇ ਤੁਸੀਂ ਪੜ੍ਹਿਆ, ਲਿਖਿਆ, ਗਾਇਆ, ਉਸ ਸੰਬੰਧੀ ਵੀ ਸਾਨੂੰ ਗਾ ਕੇ ਕੁਝ ਚਾਰ ਲਾਈਨਾਂ ਸੁਣਾਓ।
ਮੈਂ ਜਪਜੀ ਸਾਹਿਬ ਕੀਤਾ ਸੀ ਮੋਹਾਲੀ ਦੀ ਕੰਪਨੀ A3G devotional, ਉਹ ਬਹੁਤ ਅੱਛਾ, ਬਹੁਤ ਚੱਲਿਆ ਜੀ, ਬਹੁਤ ਸੰਗਤ ਵੱਲੋਂ ਪਸੰਦ ਕੀਤਾ ਗਿਆ। ਉਹਦਾ ਮੇਰੇ ਖਿਆਲ 2-2.5 ਲੱਖ ਦੇ ਕਰੀਬ ਵਿਊਜ਼ ਹੈਗੇ ਜਪਜੀ ਸਾਹਿਬ, ਕਿਉਂਕਿ ਮੈਂ ਗੁਰਬਾਣੀ ਬਕਾਇਦਾ ਸਿੱਖੀ ਸੀ, ਸ਼ੁੱਧ ਬੋਲਿਆ ਤਾਂ ਸਾਰੀ ਸੰਗਤ ਨੇ ਪਸੰਦ ਕੀਤਾ ਜੀ। ਉਹ ਮੈਂ ਤੁਹਾਨੂੰ ਜਪਜੀ ਸਾਹਿਬ ਦੀਆਂ ਪੌੜੀਆਂ ਸੁਣਾ ਦਿੰਦਾ।
ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਨੂੰ ਪਸੰਦ ਕਰਦੇ ਹੋ ਪੰਜਾਬੀ ਲੋਕ ਗਾਇਕਾਂ ਨੂੰ?
ਪੰਜਾਬੀ ਲੋਕ ਗਾਇਕੀ ਦੇ ਵਿੱਚ ਜੀ ਕੁਲਦੀਪ ਮਾਣਕ ਸਾਹਿਬ ਨੂੰ ਬਹੁਤ ਪਸੰਦ ਕਰਦਾ ਤੇ ਬਾਕੀ ਗੁਰਦਾਸ ਮਾਨ ਸਾਹਿਬ ਵੀ ਅੱਛੇ ਆ, ਬਹੁਤ ਅੱਛੇ ਆ।
ਮਾਣਕ ਸਾਹਿਬ ਦੇ ਗੀਤ ਤੁਸੀਂ ਉਹਨਾਂ ਦੀ ਕਿਹੜਾ ਗੀਤ ਨੂੰ ਪਸੰਦ ਕਰਦੇ ਹੋ ਜ਼ਿਆਦਾਤਰ?
ਉਹ ਆਪਣੇ ਸਭ ਤੋਂ ਪਹਿਲਾਂ ਤਾਂ ਜੀ ਉਹਨਾਂ ਦਾ ਗੀਤ ਮੈਨੂੰ ਬੜਾ ਪਿਆਰਾ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ।
ਢਿੱਲੋਂ ਸਾਹਿਬ, ਸਾਨੂੰ ਇਹ ਵੀ ਦੱਸੋ ਕਿ ਤੁਸੀਂ ਇਹ ਧਾਰਮਿਕ ਕੈਸਟ ਤੋਂ ਬਾਅਦ ਕਿਹੜੀ ਕੈਸਟ ਹੋਰ ਲਿਆਂਦੀ, ਉਸ ਦੇ ਗੀਤ ਸੰਬੰਧੀ ਵੀ ਦਰਸ਼ਕਾਂ ਨੂੰ ਚਾਨਣਾ ਪਾਓ।
ਇਸ ਤੋਂ ਬਾਅਦ ਤਾਂ ਜੀ ਮੈਂ ਫਿਰ ਆਹ ਹੁਣ ਆਪਣੇ ਚੈਨਲ ਤੇ ਮੇਰਾ ਗੀਤ ਚੱਲ ਰਿਹਾ ਅੱਜ ਕੱਲ੍ਹ, ਬਾਪੂ ਨਾਲ ਯਾਰੀ, ਬਹੁਤ ਚੱਲ ਰਿਹਾ ਔਰ ਸਾਰੇ ਸਰੋਤਿਆਂ ਵੱਲੋਂ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਮੈਨੂੰ। ਮੈਂ ਬਹੁਤ ਖੁਸ਼ ਹਾਂ, ਜਿਹੜੇ ਸਾਰੇ ਸਰੋਤੇ ਆ ਮੈਨੂੰ ਪਿਆਰ ਕਰਦੇ ਆ, ਮੇਰੇ ਗੀਤ ਨੂੰ ਸੁਣਦੇ ਆ।
ਇਹ ਵੀ ਦਰਸ਼ਕਾਂ ਸਰੋਤਿਆਂ ਨੂੰ ਸਾਨੂੰ ਦੱਸੋ ਕਿ ਜਿਵੇਂ ਅੱਜ ਕੱਲ੍ਹ ਅਸ਼ਲੀਲਤਾ ਗੀਤਾਂ 'ਚ ਬਹੁਤ ਹੀ ਪਾਈ ਜਾ ਰਹੀ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਮੇਰੇ ਵਿਚਾਰ ਤਾਂ ਇਹੀ ਹੈ ਜੀ ਬਈ ਜੋ ਸਾਡਾ ਕਲਚਰ ਹੈ ਉਹਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ, ਅੱਛੇ ਗੀਤ ਗਾਉਣੇ ਚਾਹੀਦੇ ਆ ਜੋ ਸਾਡੇ ਸਮਾਜ ਨੂੰ ਸੇਧ ਦੇਣ, ਸਾਡੇ ਨੌਜਵਾਨਾਂ ਨੂੰ ਸੇਧ ਦੇਣ। ਨਸ਼ਿਆਂ ਦੇ ਗੀਤਾਂ ਤੋਂ ਦੂਰ ਰਹੋ, ਅਸਲੇ ਦੇ ਗੀਤਾਂ ਤੋਂ ਦੂਰ ਰਹੋ। ਸਾਡੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਸਾਨੂੰ ਗਾਉਣੇ ਚਾਹੀਦੇ ਆ।
ਢਿੱਲੋਂ ਸਾਹਿਬ, ਤੁਹਾਡੀ ਜਿਹੜੀ ਨਵੀਂ ਕੈਸਟ ਆਈ ਆ, ਨਵਾਂ ਗੀਤ ਆਇਆ, ਬਾਪੂ ਨਾਲ ਯਾਰੀ ਬੜੀ ਪਿਆਰੀ ਆ, ਉਹ ਬਹੁਤ ਹੀ ਵਧੀਆ ਸਮਾਜ ਨੂੰ ਸੇਧ ਦੇਣ ਵਾਲਾ, ਪਿਓ ਪੁੱਤ ਦੇ ਰਿਸ਼ਤੇ ਨੂੰ ਇੱਕ ਬਹੁਤ ਹੀ ਗੰਢਣ ਵਾਲੀ ਉਹ ਗੀਤ ਆ, ਉਸ ਦਾ ਸਾਨੂੰ ਕੋਈ ਅੰਤਲਾ ਸੁਣਾਓ।
ਹਾਂਜੀ। ਰੱਬ ਰਹਿਮਤਾਂ ਕਰਦਾ ਬਾਪੂ ਡੋਲਣ ਨਹੀਂ ਦਿੰਦਾ, ਜਿੰਨੇ ਮਰਜ਼ੀ ਹੋਣ ਨੁਕਸ ਉਹ ਫੋਲਣ ਨਹੀਂ ਦਿੰਦਾ। ਬਾਕੀ ਸਾਰਿਆਂ ਨਾਲੋਂ ਉਹਦੀ ਸੋਚ ਨਿਆਰੀ ਆ, ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਨਾਲ ਲਾ ਕੇ ਦੇਖੋ ਯਾਰੀ ਬੜੀ ਪਿਆਰੀ ਆ। ਬਾਪੂ ਦੀ ਗੱਲ ਸੁਣ ਕੇ ਤੁਰਨਾ ਕੰਮ ਸੂਰਮੇ ਦਾ, ਫਿਕਰ ਰਹੇ ਨਾ ਫਾਕਾ ਬਈ।
ਹੁਣ ਮੈਂ ਬਹੁਤ ਜਲਦੀ ਜੀ ਇੱਕ ਨਸ਼ਿਆਂ ਦੇ ਖਿਲਾਫ ਗੀਤ ਗਾਵਾਂਗਾ ਜੀ, ਕਿਉਂਕਿ ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ 'ਚ ਬਹੁਤ ਗ੍ਰਸਤ ਹੋਏ ਹੋਏ ਨੇ, ਬਹੁਤ ਨਸ਼ਿਆਂ ਪਿੱਛੇ ਭੱਜ ਰਹੇ ਨੇ ਤੇ ਆਪਣੇ ਮਾਂ-ਬਾਪ ਦੀ ਰਿਸਪੈਕਟ ਨਹੀਂ ਕਰਦੇ। ਇਹਨਾਂ ਵਿਸ਼ਿਆਂ 'ਤੇ ਹੀ ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਤੇ ਇੱਕ ਨਸ਼ਿਆਂ ਤੋਂ ਦੂਰ ਰਹਿਣ, ਉਸ ਸੰਬੰਧੀ ਆਪਣੇ ਗੀਤ ਗਾਵਾਂ ਜੀ, ਸਮਾਜ ਨੂੰ, ਜਿਨ੍ਹਾਂ ਗੀਤਾਂ ਤੋਂ ਸਮਾਜ ਨੂੰ ਅੱਛੀ ਸੇਧ ਮਿਲੇ ਜੀ। ਦੀ ਥਾਂ ਏ ਟਰੈਕਟਰ, ਖੂਹਾਂ ਦੀ ਥਾਂ ਬੰਬੇ, ਓ ਜਗ ਪਏ ਲੈਂਪ ਖੇਤਾਂ ਵਿੱਚ, ਗੱਡ ਤੇ ਬਿਜਲੀ ਦੇ ਖੰਭੇ। ਓ ਜੱਟਾਂ ਦੇ ਪੁੱਤ ਪਾਉਂਦੇ ਪੈਂਟਾਂ, ਲਾਹ ਕੇ ਮਾਰੇ ਤੰਬੇ। ਜੱਟਾਂ ਦੇ ਪੁੱਤ ਪਾਉਂਦੇ ਪੈਂਟਾਂ, ਲਾਹ ਕੇ ਮਾਰੇ ਤੰਬੇ। ਕੱਪੜੇ ਧੋਣ ਮਸ਼ੀਨਾਂ, ਵਿਹਲੀ ਬੈਠੀ ਰਹੇ ਸੁਆਣੀ ਵੇ, ਲੈ ਦੇਵੇ ਫਰਿੱਜ ਹਾਣੀਆਂ, ਤੱਤਾ ਲੱਗਦਾ ਘੜੇ ਦਾ ਪਾਣੀ ਵੇ, ਲੈ ਦੇਵੇ ਫਰਿੱਜ ਹਾਣੀਆਂ। ਪਿੰਡ ਪਿੰਡ ਵਿੱਚ ਲੋਕਲ ਜਾਂਦੀ, ਨਾਲੇ ਚਲਦੀਆਂ ਕਾਰਾਂ। ਘਰੇ ਪ੍ਰੈਸ ਕਰਾਓ ਪੈਂਟਾਂ ਵੀ, ਜੈਂਪਰ ਤੇ ਸਲਵਾਰਾਂ। ਖੋਲ੍ਹੋ ਕੰਮ ਜਿਹੜਾ ਮਰਜ਼ੀ, ਲੋਨ ਦੇਣ ਸਰਕਾਰਾਂ। ਹੋ ਕਾਰਡ ਉੱਤੇ ਚੀਨੀ ਮਿਲਦੀ, ਨਾਲੇ ਮਿਲਦਾ ਆਟਾ ਨੀ। ਖੁੱਲ੍ਹ ਕੇ ਤੂੰ ਦੱਸ ਜੱਟ ਨੂੰ, ਕਿਹੜੀ ਗੱਲ ਦਾ ਜੈ ਕੁਰੇ ਘਾਟਾ ਨੀ। ਖੁੱਲ੍ਹ ਕੇ ਤੂੰ ਦੱਸ ਜੱਟ ਨੂੰ, ਕਿਹੜੀ ਗੱਲ ਦਾ ਜੈ ਕੁਰੇ ਘਾਟਾ ਨੀ। ਖੁੱਲ੍ਹ ਕੇ ਤੂੰ ਦੱਸ ਜੱਟ ਨੂੰ। ਭੱਠੀ ਬਾਲੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ। ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ। ਹੋ ਗਿਆ ਕੁਵੇਲਾ ਮੈਨੂੰ ਢਲ ਗਈਆਂ ਛਾਵਾਂ ਨੀ, ਹੋ ਗਿਆ ਕੁਵੇਲਾ ਮੈਨੂੰ ਢਲ ਗਈਆਂ ਛਾਵਾਂ ਨੀ। ਬੇਲਿਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੀ, ਬੇਲਿਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੀ। ਪਾਇਆ ਚਿੜੀਆਂ ਨੇ ਚੀਕ ਚਿਹਾੜਾ, ਓ ਦੁੱਖਾਂ ਦਾ ਪਰਾਗਾ ਭੁੰਨ ਦੇ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਸੌਂ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ। ਸੌਂ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ। ਜੰਝ ਸ਼ਾਹਵਾਂ ਦੀ ਦਾ ਰੁੱਸ ਗਿਆ ਲਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ, ਨੀ ਪੀੜਾਂ ਦਾ ਪਰਾਗਾ ਪੁੰਨ ਦੇ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ, ਨੀ ਪੀੜਾਂ ਦਾ ਪਰਾਗਾ ਪੁੰਨ ਦੇ।